ਨਾਲ ਨਾ ਪੰਗਾ ਲਿਓ, ਮੈਂ ਇਹਨੂੰ ਕਹਿਣਾ, ਵੱਡੇ ਇਨਕਲਾਬੀ ਆ ਗਏ, ਤਿਆਗ ਕਰਨੇ ਪੈਂਦੇ ਆ ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ। ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ, ਨਸ਼ੇ ਵਿਕਾਉਣ ਚ, ਲਾਟਰੀਆਂ ਚ ਮੈਂ ਬਥੇਰਾ ਕਿਹਾ ਹੋਇਆ ਨਾ। ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ, ਫਲਾਣੇ ਦੀ ਘਰ ਵਾਲੀ ਫਲਾਣੇ ਨੂੰ ਐ। ਕਮਾਲ ਹੈ ਯਾਰ, ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ। ਸ਼ੀਤਲ ਸਿਆਂ, ਗੱਲ ਯਾਦ ਕਰ ਲੈ ਮੇਰੀ ਅੱਜ। ਬਹੁਤੇ ਜਿਹੜੇ ਤੂੰ ਕਰਨੇ ਤੂੰ ਕਰ, ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿਤੇ, ਮੈਂ ਕਰ ਦੂੰਗਾ, ਮੈਂ ਪੰਜ ਤਰੀਕ ਨੂੰ, ਪੰਜ ਤਰੀਕ ਨੂੰ ਕਿਉਂ ਕਰਦਾ, ਕੱਲ ਨੂੰ ਕਰ। ਕੇਜਰੀਵਾਲ ਤੇ ਇਲਜ਼ਾਮ ਲਾਤਾ, ਫਲਾਨੇ ਬੰਦੇ ਨੇ ਕਿਹਾ ਸੀ, ਕੇਜਰੀਵਾਲ ਨੇ ਐ ਕਿਹਾ, ਉਹਨੂੰ ਐਨੇ ਪੈਸੇ ਦੇ ਦੇ। ਕੇਜਰੀਵਾਲ ਦੇ ਵਿੱਚ ਨਾਮੋ ਨਿਸ਼ਾਨ ਨਹੀਂ, ਉਹ ਚੱਕ ਕੇ ਜੇਲ੍ਹ 'ਚ ਮਾਰਿਆ। ਹੁਣ ਫਿਰ ਆਪ ਆਪ ਨੂੰ ਜੇਲ੍ਹ ਦਿਖਦੀ ਹੈ ਨਾ। ਇਹਨੇ ਪਤਾ ਪੰਜ ਤਰੀਕ ਕਿਉਂ ਕਹੀ ਹੈ? ਇਹਨੂੰ ਆਇਆ ਪੰਜ ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰ ਲੈਣਗੇ ਵੀ ਐ ਕਰ ਤੈਨੂੰ ਛੱਡ ਆ, ਮੈਂ ਨਹੀਂ ਛੱਡਦਾ, ਤੂੰ ਲਾ ਇਲਜ਼ਾਮ ਜਿਹੜੇ ਲਾਉਣੇ ਤੂੰ।
ਉਹਨਾਂ ਦੇ ਚਿਹਰੇ ਉੱਤੇ ਜਿਹੜੀ ਕਲੀਅਰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੈ, ਉਹਨਾਂ ਦੇ ਚਿਹਰੇ ਤੇ ਕਲੀਅਰ ਦਿਖਾਈ ਦੇ ਰਹੀ ਸੀ। ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਚੈਲੰਜ ਜਿਹੜਾ ਪੰਜ ਤਰੀਕ ਦਾ ਨਹੀਂ ਕਬੂਲਿਆ, ਨਹੀਂ ਮੰਗਾਈਆਂ, ਮੈਂ ਤੁਹਾਡਾ ਚੈਲੰਜ ਕਬੂਲ ਕਰ ਰਿਹਾ। ਚਾਰ ਤਰੀਕ ਮੈਂ ਦੋ ਵਜੇ ਬਾਊ ਜਗਜੀਵਨ ਰਾਮ ਚੌਂਕ ਦੇ ਵਿੱਚ ਕੁਰਸੀ ਲਗਾ ਕੇ ਬੈਠਾਂਗਾ ਔਰ ਤੁਹਾਡੀ ਵੀ ਕੁਰਸੀ ਨਾਲ ਲਗਾਵਾਂਗਾ। ਤੁਹਾਡਾ ਮੈਂ ਇੰਤਜ਼ਾਰ ਕਰਾਂਗਾ। ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਘੁੰਮ ਰਹੇ ਹੋ, ਤੁਹਾਡਾ ਮੈਂ ਇੰਤਜ਼ਾਰ ਕਰਾਂਗਾ। ਸਾਰੀਆਂ ਆਡੀਓ ਨਾਲ ਲੈ ਕੇ ਆਵਾਂਗਾ, ਸਾਰੇ ਐਵੀਡੈਂਸ ਨਾਲ ਲੈ ਕੇ ਆਵਾਂਗਾ। ਤੁਸੀਂ ਕੱਲ ਬਾਊ ਜਗਜੀਵਨ ਰਾਮ ਚੌਂਕ 'ਚ ਪਹੁੰਚ ਕੇ ਮੇਰੇ ਕੋਲ ਸਾਰੀਆਂ ਆਡੀਓ ਲੈ ਲਿਓ। ਅਗਰ ਉਹਨਾਂ ਆਡੀਓ ਦੇ ਵਿੱਚ ਤੁਹਾਡੇ ਐਮਐਲਏ ਦਾ ਜ਼ਿਕਰ ਨਾ ਹੋਵੇ, ਤੁਹਾਡੇ ਪਰਿਵਾਰ ਦਾ ਜ਼ਿਕਰ ਨਾ ਹੋਵੇ, ਤੇ ਜਿਹੜੇ ਤੁਹਾਡੇ ਇੱਕ ਹੋਣਹਾਰ ਜਿਹੜਾ ਦਿੱਲੀ ਦਾ ਜਿਹੜਾ ਕਹਿੰਦਾ ਕਿ ਮੈਂ ਐਡਵਾਈਜ਼ਰ ਹਾਂ ਦਿੱਲੀ ਦਾ, ਦੀਪਕ ਬਾਲੀ ਜੀ ਦੇ ਮੇਰੇ ਕੋਲ ਐਵੀਡੈਂਸ ਨਾ ਹੋਣ ਤੇ ਮੇਰੇ ਖਿਲਾਫ ਕਾਰਵਾਈ ਕਰਿਓ, ਨਹੀਂ ਤੇ ਨੈਤਿਕ ਆਧਾਰ ਦੇ ਉੱਤੇ ਕੱਲ ਅਸਤੀਫਾ ਦੇ ਕੇ ਜਾਈਓ।